ਤੇ ਅੰਮ੍ਰਿਤਸਰ ਤੋਂ ਵੱਡੀ ਖਬਰ ਦਾ ਅਸੀਂ ਜ਼ਿਕਰ ਕਰ ਰਹੇ ਹਾਂ। ਅੰਮ੍ਰਿਤਸਰ 'ਚ ਜ਼ਹਿਰੀਲੀ ਸ਼ਰਾਬ ਦਾ ਕਹਿਰ ਵੇਖਣ ਨੂੰ ਮਿਲਿਆ। majitha 'ਚ ਜ਼ਹਿਰੀਲੀ ਸ਼ਰਾਬ ਦੇ ਨਾਲ 8 ਲੋਕਾਂ ਦੀ ਮੌਤ ਦੀ ਖਬਰ ਸਾਹਮਣੇ ਆ ਰਹੀ ਹੈ। majitha ਨੇੜੇ ਪਿੰਡ ਭੰਗਾਲੀ ਦਾ ਪੂਰਾ ਮਾਮਲਾ ਦੱਸਿਆ ਜਾ ਰਿਹਾ ਹੈ। ਅੰਮ੍ਰਿਤਸਰ ਤੋਂ ਅਸੀਂ ਵੱਡੀ ਖਬਰ ਦਾ ਜ਼ਿਕਰ ਕਰ ਰਹੇ ਹਾਂ। ਅੰਮ੍ਰਿਤਸਰ 'ਚ ਜ਼ਹਿਰੀਲੀ ਸ਼ਰਾਬ ਦਾ ਕਹਿਰ ਵੇਖਣ ਨੂੰ ਮਿਲਿਆ। majitha ਹਲਕੇ ਦਾ ਪੂਰਾ ਮਾਮਲਾ ਹੈ। majitha 'ਚ ਜ਼ਹਿਰੀਲੀ ਸ਼ਰਾਬ ਦੇ ਨਾਲ 8 ਲੋਕਾਂ ਦੀ ਮੌਤ ਦੀ ਖਬਰ ਸਾਹਮਣੇ ਆਈ ਹੈ। ਵੱਡਾ ਸਵਾਲੀਆ ਨਿਸ਼ਾਨ, ਇਹਨਾਂ ਲੋਕਾਂ ਦੇ ਵੱਲੋਂ ਕਿਹੜੇ ਠੇਕੇ ਤੋਂ, ਕਿਸ ਥਾਂ ਤੋਂ ਸ਼ਰਾਬ ਖਰੀਦੀ ਗਈ ਸੀ, ਕੌਣ ਇਸ ਦਾ ਜ਼ਿੰਮੇਵਾਰ ਹੈ, ਜਾਣਨ ਦੀ ਕੋਸ਼ਿਸ਼ ਕਰਾਂਗੇ। majitha ਨੇੜੇ ਪਿੰਡ ਭੰਗਾਲੀ ਦਾ ਪੂਰਾ ਮਾਮਲਾ ਦੱਸਿਆ ਜਾ ਰਿਹਾ ਹੈ। ਮੇਰੇ ਨਾਲ ਮੇਰੇ ਸਹਿਯੋਗੀ ਰਾਜੀਵ ਸ਼ਰਮਾ ਫੋਨ ਲਾਈਨ ਤੇ ਜੁੜੇ ਹੋਏ ਨੇ। ਰਾਜੀਵ, ਜਾਨਣਾ ਚਾਹਾਂਗੇ ਕਦੋਂ ਦੀ ਆ ਪੂਰੀ ਖਬਰ ਹੈ, ਆ ਸ਼ਰਾਬ ਲੋਕਾਂ ਦੇ ਵੱਲੋਂ ਕਿੱਥੋਂ ਖਰੀਦੀ ਗਈ ਸੀ, ਹੁਣ ਤੱਕ ਦੀ ਕੀ ਕੁਝ ਕਾਰਵਾਈ ਪੁਲਿਸ ਦੇ ਵੱਲੋਂ?
ਬਿਲਕੁਲ ਸਰਬਜੋਤ, ਇਹ ਕੱਲ ਦੇਰ ਸ਼ਾਮ ਦਾ ਮਾਮਲਾ ਔਰ ਭੰਗਾਲੀ ਕਲਾਂ ਪਿੰਡ ਜੋ ਕਿ majitha ਹਲਕੇ ਦੇ ਵਿੱਚ ਹੈ, ਉੱਥੋਂ ਦੇ ਨਾਲ ਇਹ ਜੁੜਿਆ ਸੰਬੰਧਿਤ ਹੈ ਪੂਰਾ ਮਾਮਲਾ। ਪਰ ਜਿਹੜੀ ਇੱਕ ਦੇ ਵਿੱਚ ਅਹਿਮ ਗੱਲ ਇਹ ਹੈ ਕਿ ਇੱਕ ਤਾਂ ਜਿੰਨੇ ਵੀ ਬੰਦੇ ਜਿਹੜੇ ਜਿਨ੍ਹਾਂ ਦੀ ਮੌਤ ਹੋਈ ਹੈ, ਉਹ ਸਾਰੇ ਵੱਖ-ਵੱਖ ਪਿੰਡਾਂ ਦੇ ਨਾਲ ਸੰਬੰਧ ਰੱਖਦੇ ਨੇ। ਕੋਈ ਮਰੜੀ ਕਲਾਂ ਦੇ ਨਾਲ ਸੰਬੰਧ ਰੱਖਦਾ, ਕੋਈ ਥਰੀਏਵਾਲ ਦੇ ਨਾਲ ਸੰਬੰਧ ਰੱਖਦਾ, ਜੋ ਆਲੇ ਦੁਆਲੇ ਦੇ ਪਿੰਡ ਦੇ, ਕਿਉਂਕਿ ਇਹ ਵੀ ਜਾਣਕਾਰੀ ਮਿਲਦੀ ਹੈ ਕਿ ਇਹ ਸਾਰੇ ਜਿਹੜੇ ਲੋਕ ਨੇ ਇਹ ਭੰਗਾਲੀ ਕਲਾਂ ਦੇ ਵਿੱਚ ਇੱਕ ਇੱਟਾਂ ਦਾ ਜਿਹੜਾ ਭੱਠਾ ਹੈ ਉੱਥੇ ਲੇਬਰ ਦਾ ਕੰਮ ਕਰਦੇ ਸੀ ਔਰ ਉੱਥੇ ਹੀ ਇਹਨਾਂ ਨੇ ਰਾਤ ਨੂੰ ਜਿਹੜੀ ਸ਼ਰਾਬ ਹੈ ਉਹ ਪੀਤੀ ਔਰ ਉਸ ਦੇ ਨਾਲ ਇਹਨਾਂ ਦੀ ਜਿਹੜੀ ਹੌਲੀ-ਹੌਲੀ ਇੱਕ ਇੱਕ ਕਰਕੇ ਜਿਹੜੀ ਮੌਤ ਹੈ ਉਹ ਹੋ ਜਾਂਦੀ ਹੈ। ਔਰ ਇਹ ਹੁਣ ਪੁਲਿਸ ਪਤਾ ਲਗਾਉਣ ਦੇ ਵਿੱਚ ਲੱਗੀ ਹੈ ਕਿ ਆਖਿਰਕਾਰ ਇਹ ਸ਼ਰਾਬ ਇਹਨਾਂ ਨੇ ਆਖਿਰਕਾਰ ਕਿੱਥੋਂ ਲਈ ਸੀ, ਕਿਉਂਕਿ ਜਾਣਕਾਰੀ ਮਿਲ ਰਹੀ ਹੈ ਕਿ ਜਿਹੜੇ ਕੁਝ ਪਿੰਡਾਂ ਦੇ ਵਿੱਚ ਦੇਸੀ ਜਿਹੜੀ ਸ਼ਰਾਬ ਖੁਦ ਕੱਢ ਕੇ ਵੇਚੀ ਜਾਂਦੀ ਹੈ, ਸ਼ਾਇਦ ਉਹ ਪੀਤੀ ਸੀ, ਜੇਕਰ ਠੇਕੇ ਤੋਂ ਲਈ ਸੀ ਤਾਂ ਕਿਹੜਾ ਠੇਕਾ ਸੀ, ਇਸ ਦੀ ਪੁਲਿਸ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਪਰ ਆਪਣੇ ਆਪ ਦੇ ਵਿੱਚ ਬੜਾ ਹੈਰਾਨ ਕਰਨ ਵਾਲਾ ਔਰ ਬੜਾ ਅਸੀਂ ਕਹਿ ਸਕਦੇ ਕਿ ਮੰਦਭਾਗਾ ਇੱਕ ਐਸਾ ਇੰਸੀਡੈਂਟ ਹੋਇਆ ਕਿ ਜਿਸ ਦੇ ਨਾਲ ਕਈ ਘਰਾਂ ਦੇ ਵਿੱਚ ਇੱਕੋ ਵੇਲੇ ਹੀ ਸੱਥਰ ਜਿਹੜੇ ਨੇ ਉਹ ਵਿਛੇ ਨੇ ਔਰ ਸਾਰੇ ਦੇ ਸਾਰੇ, ਕਿਉਂਕਿ ਮੈਂ ਜਿਸ ਤਰ੍ਹਾਂ ਦੱਸਿਆ ਕਿ ਮਜ਼ਦੂਰੀ ਇਹ ਕਰਦੇ ਸੀ ਭੱਠੇ ਤੇ, ਤਾਂ ਸਾਰੇ ਆਮ ਜਿਹੜੇ ਗਰੀਬ ਘਰਾਂ ਦੇ ਨਾਲ ਸੰਬੰਧ ਰੱਖਦੇ ਨੇ ਔਰ ਉਹਨਾਂ ਘਰਾਂ ਦੇ ਵਿੱਚ ਇਸ ਤਰੀਕੇ ਦੇ ਨਾਲ ਜਦੋਂ ਲਗਾਤਾਰ ਇਕੱਠਿਆਂ ਜਿਹੜੀਆਂ ਇੰਨੀਆਂ ਮੌਤਾਂ ਹੋਣ ਤਾਂ ਅੰਦਾਜ਼ਾ ਲਾਇਆ ਜਾ ਸਕਦਾ ਕਿ ਕੀ ਹਾਲਾਤ ਹੋਣਗੇ। ਪਰ ਆਪਣੇ ਆਪ ਦੇ ਵਿੱਚ ਬੜੀ ਹੈਰਾਨ ਕਰਨ ਵਾਲੀ ਗੱਲ ਹੈ। ਔਰ ਇਹ ਵੀ ਜਾਣਕਾਰੀ ਮਿਲ ਰਹੀ ਹੈ ਕਿ ਜਿਹੜੇ ਐਸਐਸਪੀ ਨੇ ਅੰਮ੍ਰਿਤਸਰ ਦਿਹਾਤੀ ਦੇ ਔਰ ਡੀਸੀ, ਉਹ ਵੀ ਥੋੜੀ ਦੇਰ ਦੇ ਵਿੱਚ ਉੱਥੇ ਪਹੁੰਚ ਰਹੇ ਨੇ, ਉਹਨਾਂ ਵੱਲੋਂ ਮੌਕੇ ਦਾ ਜਿਹੜਾ ਜਾਇਜ਼ਾ ਉਹ ਲਿਆ ਜਾਣਾ ਹੈ। ਪਰ ਕੱਲ ਦੇਰ ਸ਼ਾਮ ਜਦੋਂ ਇਹ ਖਬਰ ਸਾਡੇ ਤੱਕ ਪਹੁੰਚੀ ਤਾਂ ਉਦੋਂ ਇਹ ਅੰਕੜਾ ਜਿਹੜਾ ਉਹ 3 ਦੇ ਕਰੀਬ ਦੱਸਿਆ ਜਾ ਰਿਹਾ ਸੀ। ਹਾਲਾਂਕਿ ਪਹਿਲਾਂ ਇਹ ਵੀ ਜਾਣਕਾਰੀ ਆਈ ਕਿ 12 ਲੋਕਾਂ ਦੀ ਮੌਤ ਹੋਈ ਹੈ, ਪਰ ਫਿਲਹਾਲ ਜਿਹੜੀ ਜਾਣਕਾਰੀ ਸਾਡੇ ਤੱਕ ਪਹੁੰਚੀ ਹੈ, ਜੋ ਅਸੀਂ ਆਪਣੇ ਸੋਰਸ ਦੇ ਜ਼ਰੀਏ ਜਾਂ ਅਧਿਕਾਰੀਆਂ ਦੇ ਨਾਲ ਗੱਲਬਾਤ ਕਰਕੇ ਪਤਾ ਕੀਤਾ, ਤਾਂ 8 ਲੋਕਾਂ ਦੀ ਮੌਤ ਦੀ ਜਿਹੜੀ ਪੁਸ਼ਟੀ ਹੈ ਉਹ ਹੁਣ ਤੱਕ ਹੋਈ ਹੈ ਔਰ ਅੱਗੇ ਇਹ ਅੰਕੜਾ ਵੱਧ ਵੀ ਸਕਦਾ ਹੈ।
ਰਾਜੀਵ, ਕੋਈ ਸ਼ਖਸ ਹਸਪੀਟਲ 'ਚ ਐਡਮਿਟਡ ਵੀ ਹੈ?
ਫਿਲਹਾਲ ਅਜਿਹੀ ਕੋਈ ਵੀ ਜਾਣਕਾਰੀ ਨਹੀਂ ਹੈ ਕਿ ਕੋਈ ਹਸਪੀਟਲ ਦੇ ਵਿੱਚ ਐਡਮਿਟ ਹੈ, ਕਿਉਂਕਿ ਜਦੋਂ ਇਹਨਾਂ ਨੇ ਇਹ ਜ਼ਹਿਰੀਲੀ ਸ਼ਰਾਬ ਪੀਤੀ ਤਾਂ ਇਹਦੇ ਵਿੱਚ ਇਸ ਸ਼ਰਾਬ ਦੇ ਵਿੱਚ ਕੀ ਐਸਾ ਸੀ ਕਿ ਇਹਨਾਂ ਦੀ ਉੱਥੇ ਮੌਕੇ ਤੇ ਹੀ ਜਿਹੜੀ ਮੌਤ ਹੈ ਉਹ ਹੋਣੀ ਸ਼ੁਰੂ ਹੋ ਚੁੱਕੀ। ਹਾਲਾਂਕਿ ਬਾਅਦ ਦੇ ਵਿੱਚ ਜ਼ਰੂਰ ਇਹਨਾਂ ਨੂੰ ਜੋ ਹੈ ਹਸਪੀਟਲ ਨੇੜੇ ਦਾ ਜਿਹੜਾ ਉੱਥੇ ਲਿਜਾਇਆ ਗਿਆ, ਪਰ ਉਦੋਂ ਤੱਕ ਇਹਨਾਂ ਦੀ ਜਾਨ ਜਿਹੜੀ ਉਹ ਜਾ ਚੁੱਕੀ ਸੀ। ਔਰ ਹੁਣ ਇਹ ਜਾਂਚ ਦਾ ਵਿਸ਼ਾ ਹੈ ਕਿ ਆਖਿਰਕਾਰ ਇਹ ਸ਼ਰਾਬ ਇਹਨਾਂ ਨੇ ਕਿੱਥੋਂ ਲਈ ਸੀ। ਇਸ ਦੀ ਹੁਣ ਪੁਲਿਸ ਵੱਲੋਂ ਜੋ ਹੈ ਉਹ ਜਾਂਚ ਕੀਤੀ ਜਾਏਗੀ ਕਿ ਉਸੇ ਪਿੰਡ ਦੇ ਵਿੱਚ ਕੋਈ ਸ਼ਰਾਬ ਦਾ ਕਾਰੋਬਾਰ ਕਰਦਾ ਹੈ ਕੋਈ ਜਿਹੜੀ ਖੁਦ ਜਿਹੜੀ ਦੇਸੀ।
ਰਾਜੀਵ, ਆਮ ਉਮਰ ਅਸੀਂ ਵੇਖਦੇ ਹਾਂ ਕਿ ਪਿੰਡਾਂ 'ਚ ਦੇਸੀ ਸ਼ਰਾਬ, ਜਿਸ ਨੂੰ ਲਾਣ ਵੀ ਕਿਹਾ ਜਾਂਦਾ ਹੈ, ਉਹ ਕੱਢ ਕੇ ਆਪ ਹੀ ਪੀਤੀ ਜਾਂਦੀ ਹੈ।
ਬਿਲਕੁਲ, ਕੁਝ ਲੋਕ ਆਪ ਵੀ ਕਰਦੇ ਨੇ ਔਰ ਬਹੁਤ ਸਾਰੇ ਪਿੰਡਾਂ ਦੇ ਵਿੱਚ ਕਈ ਐਸੇ ਲੋਕ ਨੇ ਜਿਹੜੇ ਸ਼ਰਾਬ ਵੇਚਣ ਦਾ ਵੀ ਕੰਮ ਕਰਦੇ ਨੇ, ਕਿਉਂਕਿ ਜੇਕਰ ਅਸੀਂ ਪਿਛਲੇ ਕੁਝ ਸਾਲ ਪੁਰਾਣੀ ਗੱਲ ਕਰੀਏ ਤਾਂ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਵੀ ਇਸੇ ਤਰੀਕੇ ਦੇ ਨਾਲ 20 ਤੋਂ 22 ਮੌਤਾਂ ਹੋਈਆਂ ਸੀ। ਇਸੇ ਤਰ੍ਹਾਂ ਅੰਮ੍ਰਿਤਸਰ ਦਾ ਪਿੰਡ ਮੁੱਛਲ ਹੈ, ਉਹ ਵੀ ਹਰ ਕਿਸੇ ਨੂੰ ਯਾਦ, ਉੱਥੇ ਵੀ ਇੱਕੋ ਪਿੰਡ ਦੇ ਵਿੱਚ ਕਈ ਮੌਤਾਂ ਹੋਈਆਂ ਸੀ। ਤਾਂ ਉਹਦੇ ਨਾਲ ਹੀ ਜੁੜਿਆ ਹੋਇਆ ਇਹ ਮਾਮਲਾ ਹੈ। ਤਾਂ ਪੁਲਿਸ ਜਦੋਂ ਅਜਿਹੇ ਮਾਮਲੇ ਹੁੰਦੇ ਨੇ ਉਸ ਵੇਲੇ ਸਖਤੀ ਜ਼ਰੂਰ ਕੀਤੀ ਜਾਂਦੀ ਹੈ, ਪਰ ਬਾਅਦ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਐਸੀ ਚੈਕਿੰਗ ਜਾਂ ਐਸਾ ਆਪਰੇਸ਼ਨ ਜਿਹੜਾ ਨਹੀਂ ਚਲਾਇਆ ਜਾਂਦਾ ਕਿ ਇਹ ਜਿਹੜੇ ਲੋਕ ਸ਼ਰਾਬ ਵੇਚਦੇ ਨੇ ਉਹਨਾਂ ਦੇ ਉੱਤੇ ਨਕੇਲ ਕੱਸੀ ਜਾਵੇ, ਔਰ ਉਸੇ ਦਾ ਹੀ ਖਮਿਆਜ਼ਾ ਇਹਨਾਂ ਗਰੀਬ ਪਰਿਵਾਰਾਂ ਨੂੰ ਜੋ ਹੈ ਅੱਜ ਭੁਗਤਣਾ ਪਿਆ। ਔਰ 8 ਲੋਕਾਂ ਦੀ ਮੌਤ ਦੀ ਜਿਹੜੀ ਖਬਰ ਆਉਣਾ ਆਪਣੇ ਆਪ ਦੇ ਵਿੱਚ ਕਾਫੀ ਹੈਰਾਨ ਕਰਨ ਵਾਲੀ ਇਹ ਖਬਰ ਹੈ ਕਿ 8 ਲੋਕ ਜਿਹੜੇ ਕਿ ਗਰੀਬ ਪਰਿਵਾਰਾਂ ਦੇ ਨਾਲ ਸੰਬੰਧ ਰੱਖਦੇ ਨੇ ਔਰ ਇੱਟਾਂ ਦੇ ਭੱਠੇ ਤੇ ਮਜ਼ਦੂਰੀ ਦਾ ਕੰਮ ਕਰਦੇ ਸੀ ਔਰ ਉਹਨਾਂ ਦੀ ਮੌਤ ਹੋ ਜਾਣਾ ਤਾਂ ਉਹਨਾਂ ਦੇ ਪਰਿਵਾਰਾਂ ਦੇ ਕੀ ਹਾਲਾਤ ਹੋਣਗੇ, ਇਹ ਇੱਕ ਵੱਡਾ ਵਿਸ਼ਾ ਹੈ। ਤਾਂ ਇਸ ਵੇਲੇ ਹੁਣ ਜਾਂਚ ਤੋਂ ਬਾਅਦ ਸਪਸ਼ਟ ਹੋਏਗਾ ਕਿ ਅੱਜ ਪੁਲਿਸ ਜਾਂ ਪ੍ਰਸ਼ਾਸਨ ਕੀ ਸਪਸ਼ਟ ਕਰਦਾ ਕਿ ਆਖਿਰਕਾਰ ਇਹਨਾਂ ਨੇ ਇਹ ਸ਼ਰਾਬ ਕਿੱਥੋਂ ਲਈ ਸੀ ਔਰ ਇਹ ਸ਼ਰਾਬ ਕੌਣ ਵੇਚਦਾ ਹੈ, ਕਿ ਉਸੇ ਪਿੰਡ ਦੇ ਵਿੱਚ ਹੀ ਕੋਈ ਵੇਚਣ ਦਾ ਕੰਮ ਕਰਦਾ ਜਾਂ ਕਿਤੋਂ ਹੋਰ ਲੈ ਕੇ ਆਏ ਨੇ, ਇਹ ਜਾਂਚ ਦਾ ਵਿਸ਼ਾ ਔਰ ਅੱਜ ਇਸ ਬਾਰੇ ਵੀ ਕੋਈ ਨਾ ਕੋਈ ਖੁਲਾਸਾ ਹੋਣ ਦੀ ਉਮੀਦ ਹੈ। ਜੀ
ਰਾਜੀਵ, ਸਿਹਤ ਵਿਭਾਗ ਦੀ ਕੀ ਕੁਝ ਕਾਰਵਾਈ, ਕੀ ਸਿਹਤ ਵਿਭਾਗ ਦੀ ਟੀਮ ਪਹੁੰਚੀ, ਸੈਂਪਲਸ ਕਲੈਕਟ ਕੀਤੇ ਗਏ?
ਦੇਖੋ, ਜਿਸ ਤਰ੍ਹਾਂ ਮੈਂ ਦੱਸਿਆ ਕਿ ਦੇਰ ਸ਼ਾਮ ਦੇਰ ਰਾਤ ਦੇ ਨਾਲ ਜੁੜਿਆ ਹੋਇਆ ਮਾਮਲਾ ਔਰ ਰਾਤ ਵੇਲੇ ਅੰਮ੍ਰਿਤਸਰ ਦੇ ਵਿੱਚ ਬਲੈਕ ਆਊਟ ਵੀ ਸੀ, ਪਰ ਪ੍ਰਸ਼ਾਸਨ ਦੇ ਕੋਲ ਇਹ ਜਾਣਕਾਰੀ ਜਿਹੜੀ ਹੈ ਜੇ ਸਾਡੇ ਤੱਕ ਪਹੁੰਚੀ ਹੈ ਤਾਂ ਲਾਜ਼ਮੀ ਤੌਰ ਤੇ ਪ੍ਰਸ਼ਾਸਨ ਦੇ ਕੋਲ ਵੀ ਪਹੁੰਚੀ ਹੋਏਗੀ, ਕਿਉਂਕਿ ਇਸ ਦੇ ਵਿੱਚ ਬਹੁਤ ਸਾਰੇ ਮਹਿਕਮੇ ਜਿਹੜੇ ਨੇ ਉਹ ਇਨਵੋਲਵ ਹੁੰਦੇ ਨੇ। ਪੁਲਿਸ ਵਿਭਾਗ ਦੇ ਕੋਲ ਇਹ ਜਿਹੜੀ ਸ਼ਿਕਾਇਤ ਪਹੁੰਚੀ ਤਾਂ ਹੁਣ ਮੈਂ ਉਹੀ ਜਿਸ ਤਰ੍ਹਾਂ ਦੱਸ ਰਿਹਾ ਕਿ ਥੋੜੀ ਦੇਰ ਦੇ ਵਿੱਚ ਜਾਣਕਾਰੀ ਮਿਲ ਰਹੀ ਹੈ ਕਿ ਜਿਹੜੇ ਐਸਐਸਪੀ ਨੇ ਅੰਮ੍ਰਿਤਸਰ ਦਿਹਾਤੀ ਦੇ ਮਨਿੰਦਰ ਸਿੰਘ ਔਰ ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਸਾਕਸ਼ੀ ਸਾਹਨੀ, ਉਹ ਵੀ ਮੌਕੇ ਤੇ ਪਹੁੰਚ ਰਹੇ ਨੇ ਔਰ ਉਹਨਾਂ ਵੱਲੋਂ ਮੌਕੇ ਤੇ ਪਹੁੰਚ ਕੇ ਇੱਕ ਤਾਂ ਪੂਰਾ ਜਾਇਜ਼ਾ ਲਿਆ ਜਾਏਗਾ ਔਰ ਜਾਇਜ਼ਾ ਲੈ ਕੇ ਜੋ ਵੀ ਹੁਣ ਤੱਕ ਜਿਹੜੀ ਉੱਥੇ ਟੀਮਾਂ ਪਹੁੰਚੀਆਂ ਹੋਣਗੀਆਂ ਉਹਨਾਂ ਵੱਲੋਂ ਜੋ ਰਿਪੋਰਟ ਮਿਲਦੀ ਹੈ ਉਸ ਮੁਤਾਬਕ ਕਿਸ ਤਰੀਕੇ ਦੀ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ। ਆਸ-ਪਾਸ ਦੇ ਪਿੰਡਾਂ ਦੇ ਵਿੱਚੋਂ ਜਾਣਕਾਰੀ ਇਕੱਤਰ ਕੀਤੀ ਜਾਏਗੀ ਕਿ ਆਖਿਰਕਾਰ ਕਿਹੜੇ-ਕਿਹੜੇ ਪਿੰਡ ਦੇ ਵਿੱਚ ਜਿਹੜੀ ਨਜਾਇਜ਼ ਸ਼ਰਾਬ ਹੈ ਜਾਂ ਜਿਹੜੀ ਲਾਹਣ ਤੁਸੀਂ ਜ਼ਿਕਰ ਕਰ ਰਹੇ ਹੋ ਕਿ ਉਹ ਵੇਚਣ ਦਾ ਕੰਮ ਕੌਣ-ਕੌਣ ਕਰਦੇ ਨੇ, ਉਹਨਾਂ ਲੋਕਾਂ ਬਾਰੇ ਪਤਾ ਕਰਕੇ ਉਹਨਾਂ ਕੱਸੀ ਜਾ ਸਕਦੀ ਹੈ। ਔਰ ਪਤਾ ਸਭ ਤੋਂ ਪਹਿਲਾਂ ਇਹ ਲਗਾਇਆ ਜਾਏਗਾ ਕਿ ਆਖਿਰਕਾਰ ਇਹਨਾਂ ਨੇ ਕਿਸ ਜਗ੍ਹਾ ਤੋਂ ਇਹ ਸ਼ਰਾਬ ਲਿਆਂਦੀ ਸੀ ਔਰ ਕੌਣ ਇਸ ਸ਼ਰਾਬ ਦਾ ਜਿਹੜਾ ਨਜਾਇਜ਼ ਧੰਦਾ ਜਿਹੜਾ ਕਰਦਾ ਹੈ ਉਸ ਦੇ ਉੱਤੇ ਕਿੱਦਾਂ ਦੀ ਕਾਰਵਾਈ ਹੁੰਦੀ ਹੈ। ਇਹ ਸਾਰਾ ਕੁਝ ਅੱਜ ਜਦੋਂ ਉੱਥੇ ਜਿਹੜੇ ਪਹੁੰਚਣਗੇ ਅਧਿਕਾਰੀ ਉਸ ਤੋਂ ਬਾਅਦ ਸਪਸ਼ਟ ਹੋਏਗਾ। ਜੀ
ਰਾਜੀਵ, ਕੀ ਕੁਝ ਏਜ ਗਰੁੱਪ ਹੈ ਇਹਨਾਂ ਮਜ਼ਦੂਰਾਂ ਦੀ ਜੋ ਭੱਠੇ 'ਚ ਕੰਮ ਕਰਦੇ ਸੀ ਜਿਨ੍ਹਾਂ ਦੀ ਮੌਤ ਹੋਈ ਹੈ?
ਦੇਖੋ, ਜੋ ਹੁਣ ਤੱਕ ਜਾਣਕਾਰੀ ਮਿਲੀ ਉਸ ਮੁਤਾਬਕ ਤਾਂ ਜ਼ਿਆਦਾਤਰ ਜਿਹੜੇ ਨੌਜਵਾਨ ਹੀ ਦੱਸੇ ਜਾ ਰਹੇ ਨੇ ਔਰ ਇਹ ਨੌਜਵਾਨ ਕਿਉਂਕਿ ਮਜ਼ਦੂਰੀ ਦਾ ਕੰਮ ਕਰਦੇ ਸੀ, ਅੱਜ ਕੱਲ ਗਰਮੀਆਂ ਦੇ ਦਿਨ ਨੇ ਔਰ ਭੱਠੇ ਦੇ ਉੱਤੇ ਇਹ ਜੋ ਹੈ ਆਪਣੀ ਮਜ਼ਦੂਰੀ ਕਰਨ ਤੋਂ ਬਾਅਦ ਇਹ ਵੀ ਜਾਣਕਾਰੀ ਮਿਲ ਰਹੀ ਹੈ ਕਿ ਇਹਨਾਂ ਵੱਲੋਂ ਹਰ ਰੋਜ਼ ਉੱਥੇ ਬੈਠ ਕੇ ਇਹ ਸ਼ਰਾਬ ਜਿਹੜੀ ਹੈ ਉਹ ਮੰਗਵਾਈ ਜਾਂਦੀ ਸੀ ਜਾਂ ਪੀਤੀ ਜਾਂਦੀ ਸੀ। ਪਰ ਕੱਲ ਆਖਿਰਕਾਰ ਐਸਾ ਕੀ ਹੋਇਆ ਕਿ ਇਹਨਾਂ ਦੀ ਇੱਕ ਇੱਕ ਕਰਕੇ ਜਿਹੜੀ ਹੈ ਮੌਤ ਹੋਣੀ ਸ਼ੁਰੂ ਹੋ ਜਾਂਦੀ ਹੈ ਔਰ ਮੌਤ ਦਾ ਅੰਕੜਾ ਜਿਹੜਾ ਉਹ 8 ਤੱਕ ਪਹੁੰਚ ਜਾਂਦਾ ਹੈ। ਹਾਲਾਂਕਿ ਜਿਸ ਤਰ੍ਹਾਂ ਮੈਂ ਪਹਿਲਾਂ ਵੀ ਕਹਿ ਰਿਹਾ ਕਿ ਇਹ ਅੰਕੜਾ ਵੱਧ ਵੀ ਸਕਦਾ ਹੈ, ਕਿਉਂਕਿ ਹੁਣ ਤੱਕ ਜਿਹੜੀ ਜਾਣਕਾਰੀ ਹੈ ਕੱਲ ਰਾਤ ਜੋ ਜਾਣਕਾਰੀ ਪਹੁੰਚੀ, ਪਹਿਲਾਂ 12 ਜਾਣਿਆਂ ਦੀ ਮੌਤ ਦੀ ਖਬਰ ਆਈ, ਹਾਲਾਂਕਿ 3 ਲੋਕਾਂ ਦੀ ਕੱਲ ਸ਼ਾਮ ਤੱਕ ਪੁਸ਼ਟੀ ਹੋਈ ਸੀ ਔਰ ਸਵੇਰ ਵੇਲੇ ਜਦੋਂ ਦੁਬਾਰਾ ਇਸ ਨੂੰ ਵੈਰੀਫਾਈ ਕੀਤਾ ਗਿਆ ਤਾਂ 8 ਲੋਕਾਂ ਦੀ ਮੌਤ ਦੀ ਹੁਣ ਤੱਕ ਪੁਸ਼ਟੀ ਹੋ ਚੁੱਕੀ ਹੈ ਔਰ ਇਹ ਅੰਕੜਾ ਵੱਧ ਵੀ ਸਕਦਾ ਹੈ। ਔਰ ਪਹੁੰਚ ਕੇ ਜਦੋਂ ਅਸੀਂ ਵੀ ਥੋੜੀ ਦੇਰ ਦੇ ਵਿੱਚ ਮੌਕੇ ਤੇ ਜਾ ਕੇ ਪੂਰਾ ਜਾਇਜ਼ਾ ਲਵਾਂਗੇ ਕਿ ਆਖਿਰਕਾਰ ਕੀ ਹਾਲਾਤ ਨੇ ਉੱਥੇ ਔਰ ਇਹ ਜਿਹੜੇ ਨੌਜਵਾਨ ਨੇ ਕਿਹੜੇ-ਕਿਹੜੇ ਪਿੰਡਾਂ ਦੇ। ਜਿਸ ਤਰ੍ਹਾਂ ਹੁਣ ਤੱਕ ਜਾਣਕਾਰੀ ਮਿਲੀ ਹੈ ਕਿ ਮਰੜੀ ਕਲਾਂ ਦੇ ਨਾਲ ਸੰਬੰਧਿਤ ਨੇ ਕੁਝ ਨੌਜਵਾਨ, ਔਰ ਇਹ ਵੀ ਜਾਣਕਾਰੀ ਹੈ ਕਿ ਹਰ ਇੱਕ ਜਿਹੜੇ ਜਿਨ੍ਹਾਂ ਦੀ ਮੌਤ ਹੋਈ ਹੈ ਸਾਰੇ ਨੌਜਵਾਨ ਵੱਖੋ ਵੱਖ ਪਿੰਡਾਂ ਦੇ ਨਾਲ ਸੰਬੰਧ ਰੱਖਦੇ ਨੇ। ਮਤਲਬ ਅਸੀਂ ਇਹ ਨਹੀਂ ਕਹਿ ਸਕਦੇ ਕਿ ਇੱਕ ਹੀ ਪਿੰਡ ਦੇ ਸਾਰੇ ਨੌਜਵਾਨ ਨੇ ਜਾਂ ਇੱਕ ਪਿੰਡ ਦੇ 3 ਜਾਂ 4 ਨੌਜਵਾਨ ਨੇ, ਤਾਂ ਸਾਰੇ ਵੱਖ-ਵੱਖ ਪਿੰਡਾਂ ਦੇ ਨਾਲ ਸੰਬੰਧ ਰੱਖਦੇ ਨੇ ਔਰ ਸਾਰੇ ਹੀ ਅੰਮ੍ਰਿਤਸਰ ਦੇ ਜਿਹੜਾ majitha ਹਲਕਾ ਹੈ ਉਸ ਦੇ ਵੱਖ-ਵੱਖ ਪਿੰਡਾਂ ਦੇ ਨਾਲ ਸੰਬੰਧਿਤ ਨੇ।
ਜੀ।
ਤਾਂ ਇਹ ਜਿਹੜਾ ਇੱਟਾਂ ਦਾ ਭੱਠਾ ਹੈ ਉਸ ਦੇ ਮਾਲਕ ਦੇ ਕੋਲੋਂ ਵੀ ਲਾਜ਼ਮੀ ਤੌਰ ਤੇ ਪੁੱਛਗਿੱਛ ਹੋਏਗੀ, ਜਿਹਦੇ ਕੋਲ ਇਹ ਜੋ ਹੈ ਮਜ਼ਦੂਰੀ ਕਰਦੇ ਨੇ, ਤਾਂ ਉੱਥੇ ਕਿਸ ਤਰੀਕੇ ਦੇ ਨਾਲ ਇਹ ਸ਼ਰਾਬ ਪਹੁੰਚੀ, ਕੌਣ ਲੈ ਕੇ ਆਇਆ ਜਾਂ ਕਦੋਂ ਤੋਂ ਇਹ ਸਿਲਸਿਲਾ ਚੱਲ ਰਿਹਾ ਸੀ, ਸਾਰਾ ਕੁਝ ਜੋ ਹੈ ਹੁਣ ਪੁਲਿਸ ਦੀ ਜਾਂਚ ਤੋਂ ਬਾਅਦ ਹੀ ਸਪਸ਼ਟ ਹੋਣ ਦੀ ਉਮੀਦ ਹੈ। ਜੀ।
ਜੀ, ਚਲੋ, ਬਹੁਤ ਬਹੁਤ ਸ਼ੁਕਰੀਆ ਰਾਜੀਵ ਸਾਨੂੰ ਪੂਰੀ ਜਾਣਕਾਰੀ ਦੇਣ ਲਈ। ਤੇ ਅੰਮ੍ਰਿਤਸਰ ਤੋਂ ਵੱਡੀ ਖਬਰ ਦਾ ਅਸੀਂ ਜ਼ਿਕਰ ਕਰ ਰਹੇ ਹਾਂ। ਜੇ ਖਬਰਾਂ ਪਹਿਲੇ Sangrur ਤੋਂ ਵੀ ਸਾਹਮਣੇ ਆਈਆਂ ਸੀ, ਜਦੋਂ ਕਿ 8 ਲੋਕਾਂ ਦੀ ਮੌਤ ਹੋ ਗਈ ਸੀ। ਤਰਨ ਤਾਰਨ 'ਚ ਵੀ ਜ਼ਹਿਰੀਲੀ ਸ਼ਰਾਬ ਦਾ ਕਹਿਰ ਵੇਖਣ ਨੂੰ ਮਿਲਿਆ ਸੀ ਤੇ ਹੁਣ ਅੰਮ੍ਰਿਤਸਰ ਦੇ majitha ਹਲਕੇ ਦਾ majitha ਏਰੀਆ ਦਾ ਅਸੀਂ ਜ਼ਿਕਰ ਕਰ ਰਹੇ ਹਾਂ। ਜ਼ਹਿਰੀਲੀ ਸ਼ਰਾਬ ਦਾ ਕਹਿਰ ਇੱਥੇ ਵੀ ਦੇਖਣ ਨੂੰ ਮਿਲਿਆ ਹੈ। ਜ਼ਹਿਰੀਲੀ ਸ਼ਰਾਬ ਪੀਣ ਦੇ ਕਰਕੇ 8 ਲੋਕਾਂ ਦੀ ਮੌਤ ਦੀ ਖਬਰ ਹੈ। ਵੱਡਾ ਸਵਾਲੀ ਨਿਸ਼ਾਨ।